ਕੀ ਆਸ। ਤੇ ਨਿਰਦੋਸ਼ ਜਾਏਂਗੇ ਸਤ ਭਾਖੈ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਛੋਟ ਬੜੇ ਸਭ ਸੰਬਸ ਰਵਿਦਾਸ ਰਹੇ ਪ੍ਰਸੰਨ। ਸਾਧੂ ਕੀ ਜੋ ਲਿਓ ਤੇਰੇ ਮਿਟੇ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੇ ਨਾਮ ਤਿਸ ਜਾਤ ਨਾ ਜਨਮ ਨਾ ਜੋਨ ਕਾ। ਬਾਬਾ ਪਿੱਪੜ ਦਾਸ ਗੁਰੂ ਸਰਬਣ ਦਾਸ ਗੁਰੂ ਹਰੀਦਾਸ ਗੁਰ ਜੋਏ। ਸੋ ਹਮਰੀ ਰੱਖਿਆ ਕਰੈ ਵਿਘਨ ਨ ਲਾਗੈ ਕੋਇ। ਧੰਨ ਧੰਨ ਸਤਿਗੁਰੂ ਗਰੀਬਦਾਸ ਬੰਧੋ ਨਿਤ ਸੁਬਹ ਸ਼ਾਮ। ਚਰਨ ਕਮਲ ਕੋ ਡੰਡਵਤ ਕੋਟ ਕੋਟ ਪ੍ਰਣਾਮ। ਚਰਨ ਕਮਲ ਕੋ ਡੰਡਵਤ ਕੋਟ ਕੋਟ ਪ੍ਰਣਾਮ। ਸ਼ਬਦ ਮਿਲਤ ਪਿਆਰੋ ਪ੍ਰਾਣਨਾਥ ਕਵਨ ਭਗਤ ਤੇ ਸਾਧ ਸੰਗਤ ਪਾਈ ਪਰਮ ਗਤੇ। ਰਹਾਉ। ਮੈਲੇ ਕਪਰੇ ਕਹਾਂ ਲੋ ਤੂੰ ਆਵੇਗੀ ਨੀਂਦ ਕਹਾਂ ਲਗ ਸੋ। ਜੋਈ ਜੋਈ ਜੋਰਿਓ ਸੋਈ ਸੋਈ ਫਾਟਿਓ ਝੂਠੇ ਬਨਜ ਉਠ ਹੀ ਗਈ ਹਾਟਿਓ। ਕਹੋ ਰਵਿਦਾਸ ਭਇਓ ਜਬ ਲੇਖੋ ਜੋਈ ਜੋਈ ਕੀਨੋ ਸੋਈ ਸੋਈ ਦੇਖਿਓ। ਕਹੋ ਰਵਿਦਾਸ ਭਇਓ ਜਬ ਲੇਖੋ ਜੋਈ ਜੋਈ ਕੀਨੋ ਸੋਈ ਸੋਈ ਦੇਖਿਓ। ਪੂਜੀ ਸਤਨਾਮ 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 ਜੀਓ।
ਹਰ ਸੋ ਹੀਰਾ ਛਾੜ ਕੇ ਗੁਰ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੈ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਛੋਟ ਬੜੇ ਸਭ ਸੰਵਸੈ ਰਵਿਦਾਸ ਰਹੇ ਪ੍ਰਸੰਨ। ਛੋਟ ਬੜੇ ਸਭ ਸੰਵਸੈ ਰਵਿਦਾਸ ਰਹੇ ਪ੍ਰਸੰਨ। ਸੰਧਿਆ ਵੇਲੇ ਦੀ ਅੰਮ੍ਰਿਤ ਬਾਣੀ। ਸਤਨਾਮ ਸਤਨਾਮ ਸਤਨਾਮ। ਰਾਗ ਧਨਾਸਰੀ। ਹਮ ਸਰ ਦੀਨ ਦਿਆਲ ਨਾ ਤੁਮ ਸਰਾਪਤੀ ਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਬਨ ਅਬੋ ਰਹਾਉ। ਬਹੁਤ ਜਨਮ ਬਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਉ, ਚਿਰ ਭਇਓ ਦਰਸ਼ਨ ਦੇਖੇ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸ਼ਰਵਨ ਬਾਣੀ ਸੁਜਸ ਪੂਰ ਰਾਖੂੰ। ਮਨ ਸੋ ਮਦ ਕਰ ਕਰੂੰ, ਚਰਨ ਹਿਰਦੇ ਧਰੂੰ, ਰਸਨ ਅੰਮ੍ਰਿਤ ਰਾਮ ਨਾਮ ਭਾਖੂੰ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੇ ਰਹਾਉ। ਸਾਧ ਸੰਗਤ ਬਿਨਾ ਭਉ ਨਹੀਂ ਉਪਜੈ, ਭਾਵਨ ਭਗਤ ਨਹੀਂ ਹੋਈ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਮੇਰੀ ਪ੍ਰੀਤ ਗੋਪਾਲ ਸੋ ਜਨ ਕਟੇ ਹੋ, ਮੈਂ ਮੋਲ ਮਹਿੰਗੇ ਲਈ ਤਨ ਸਟੇ ਹੋ। ਟੇਕ। ਹਿਰਦੇ ਸਿਮਰਨ ਕਰੂੰ ਨੈਣ ਬਲੋਕਨੋ, ਸ਼ਰਵਨਾ ਹਰ ਕਥਾ ਪੂਰ ਰਾਖੂੰ। ਮਨ ਮਦ ਕਰ ਕਰੂੰ ਚਰਨਾ ਚਿਤ ਧਰੂੰ, ਰਾਮ ਰਸਾਇਣ ਰਸਨ ਚਾਖੂੰ। ਸਾਧੂ ਸੰਗਤ ਬਿਨਾ ਭਾਵ ਨਹੀਂ ਉਪਜੈ, ਭਾਵਨ ਭਗਤ ਕਿਉ ਹੋਏ ਤੇਰੀ। ਬੰਦਤ ਰਵਿਦਾਸ ਰਾਜ ਰਾਮ ਸੁਨ ਬਿਨਤੀ, ਗੁਰ ਪ੍ਰਸਾਦ ਕਿਰਪਾ ਕਰੋ ਨਾ ਦੇਰੀ। ਦਰਸ਼ਨ ਦੀਜੈ ਰਾਮ ਦਰਸ਼ਨ ਦੀਜੈ, ਦਰਸ਼ਨ ਦੀਜੈ ਬਿਲੰਬ ਨਾ ਕੀਜੈ ਟੇਕ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਉ ਜਿਵੈ ਚਕੋਰਾ। ਮਾਧੋ ਸਤਿਗੁਰ ਸਭ ਜਗ ਚੇਲਾ, ਅਬ ਕੇ ਵਿਸਰੇ ਮਿਲਨ ਵੇਲਾ। ਤਨ ਜੋਬਨ ਕੀ ਝੂਠੀ ਆਸਾ, ਸਤ ਸਤ ਭਾਖੈ ਜਨ ਰਵਿਦਾਸਾ। ਰਾਗ ਜੈਤਸਰੀ। ਨਾਥ ਕਛੂ ਨਾ ਜਾਣੂ, ਮਨ ਮਾਇਆ ਕੈ ਹਾਥ ਵਿਕਾਨੂ। ਰਹਾਉ। ਤੁਮ ਕਹੀਅਤ ਹੋ ਜਗਤ ਗੁਰੂ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀਤੇ ਅੰਤਰ ਪਾਰਿਓ। ਜਤ ਦੇਖੂੰ ਤਤ ਦੁਖ ਕੀ ਰਾਸੀ, ਅਜੋ ਨ ਪਤੈ ਨਿਗਮ ਭੈ ਸਾਖੀ। ਗੌਤਮ ਨਾਰ ਉਮਾਪਤ ਸੁਆਮੀ, ਸੀਸ ਤਰਨ ਸਹਸ ਭਗ ਗਾਮੀ। ਇਨ ਦੂਤਨ ਖਲ ਬਦ ਕਰ ਮਾਰਿਓ, ਬੜੋ ਨਿਲਾਜ ਅਜਹੋ ਨਹੀਂ ਹਾਰਿਓ। ਕਹਿ ਰਵਿਦਾਸ ਕਹਾਂ ਕੈਸੇ ਕੀਜੈ, ਬਿਨ ਰਘੁਨਾਥ ਸਰਨ ਕਾ ਕੀ ਲੀਜੈ। ਰਾਗ ਸੂਹੀ। ਸਹਿ ਕੀ ਸਾਰ ਸੁਹਾਗਨ ਜਾਣੇ, ਤਾਜੀ ਅਭਿਮਾਨ ਸੁਖ ਰਲੀਆਂ ਮਾਨੇ। ਤਨ ਮਨ ਦੇ ਨਾ ਅੰਤਰ ਰਾਖੈ, ਅਵਰਾ ਦੇਖ ਨਾ ਸੁਨਿਆ ਭਾਖੇ। ਸੋ ਕਤ ਜਾਣੈ ਪੀਰ ਪਰਾਈ, ਜਾ ਕੈ ਅੰਤਰ ਦਰਦ ਨ ਪਾਈ। ਰਹਾਉ। ਦੁਖੀ ਦੁਹਾਗਨ ਦੋਇ ਪਖ ਹੀਨੀ, ਜਿਨ ਨਹਾ ਨਿਰੰਤਰ ਭਗਤ ਨਾ ਕੀਨੀ। ਪੁਰਸ ਲਾਤ ਕਾ ਪੰਥ ਦੁਹੇਲਾ, ਸੰਗ ਨ ਸਾਥੀ ਗਵਨ ਅਕੇਲਾ। ਦੁਖੀਆ ਦਰਦ ਮੰਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ। ਕਹਿ ਰਵਿਦਾਸ ਸ਼ਰਨ ਪ੍ਰਭ ਤੇਰੀ, ਜਿਉ ਜਾਣੋ ਤਿਉ ਕਰ ਗਤ ਮੇਰੀ। ਰਾਗ ਗੌਂਡ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਆਹਾਰ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਜੀਵਤ ਮੁਕੰਦੇ ਮਰਤ ਮੁਕੰਦੇ, ਤਾ ਕੇ ਸੇਵਕ ਕੋ ਸਦਾ ਆਨੰਦੇ। ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਨ, ਜਪ ਮੁਕੰਦ ਮਸਤਕ ਨਿਸ਼ਾਨ। ਸੇਵ ਮੁਕੰਦ ਕਰੈ ਵੈਰਾਗੀ, ਸੋਈ ਮੁਕੰਦ ਦੁਰਬਲ ਧਨ ਲਾਦੀ। ਏਕ ਮੁਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ। ਮੇਟੀ ਜਾਤ ਹੁਏ ਦਰਬਾਰ, ਤੂੰ ਹੀ ਮੁਕੰਦ ਜੋਗ ਜੁਗ ਤਾਰ। ਉਪਜੋ ਗਿਆਨ ਹੁਆ ਪਰਗਾਸ, ਕਰ ਕਿਰਪਾ ਲੀਨੇ ਕੀਟ ਦਾਸ। ਕਹੁ ਰਵਿਦਾਸ ਸਭ ਤ੍ਰਿਸ਼ਨਾ ਚੁਕੀ, ਜਪ ਮੁਕੰਦ ਸੇਵਾ ਤਾਹੂ ਕੀ। ਜੇ ਹੋ 68 ਤੀਰਥ ਨਾਵੈ, ਜਿਉ ਦੁੱਧ ਸਲਾ ਪਜਾਵੈ, ਜਿਉ ਕੂਪ ਤਟਾ ਦਬਾਵੈ, ਕਰੇ ਨਿੰਦ ਸਭ ਬਿਰਥਾ ਜਾਵੈ। ਸਾਧ ਕਾ ਨਿੰਦਕ ਕੈਸੇ ਤਰੇ, ਸਰ ਪਰ ਜਾਨੋ ਨਰਕ ਹੀ ਪਰੇ। ਰਹਾਉ। ਜਿਉ ਗ੍ਰਹਿਣ ਕਰੇ ਕੁਲ ਖੇਤ, ਅਰਪੇ ਨਾਰ ਸਿੰਗਾਰ ਸਮੇਤ, ਸਗਲੀ ਸਿਮਰਤੀ ਸਰਵਣੀ ਸੁਨੇ, ਕਰੇ ਨਿੰਦ ਕਵਨੇ ਨਿਗੁਨੇ। ਜਿਉ ਅਨਕ ਪ੍ਰਸਾਦ ਕਰਾਵੈ, ਭੂਮ ਦਾਨ ਸੋਭਾ ਮੰਡਪ ਪਾਵੈ। ਆਪਣਾ ਬਿਗਾਰ ਵੀਰਾਨਾ ਸਾਂਡੇ, ਕਰੇ ਨਿੰਦ ਬਹੁ ਜੂਨੀ ਹਾਂਡੇ। ਨਿੰਦਾ ਕਹਾਂ ਕਰੋ ਸੰਸਾਰਾ, ਨਿੰਦਕਾ ਪ੍ਰਗਟ ਪਹਾਰਾ। ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਆਜ ਦਿਵਸ ਲਿਉ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਟੇਕ। ਆਂਗਨ ਬਗੜ ਪਵਨ ਪਿਓ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਕਰੂੰ ਡੰਡੌਤ ਚਰਨ ਪਖਾਰੂੰ, ਤਨ ਮਨ ਧਨ ਸੰਤਨ ਪਰਵਾਰੂੰ। ਕਥਾ ਕਹੇ ਔਰ ਅਰਥ ਵਿਚਾਰੈ, ਆਪ ਤਰੇ ਔਰਨ ਕੋ ਤਾਰੈ। ਕਹਿ ਰਵਿਦਾਸ ਮਿਲੇ ਨਿਜ ਦਾਸ, ਜਨਮ ਜਨਮ ਕੈ ਕਾਟੇ ਪਾਸ। ਰਾਗ ਰਾਮਕਲੀ। ਪੜੀਐ ਗੁਣੀਐ ਨਾਮ ਸਭ ਸੁਣੀਐ, ਅਨਭਉ ਭਉ ਨ ਦਰਸੇ। ਲੋਹਾ ਕੰਚਨ ਹਿਰਨ ਹੋਏ ਕੈਸੇ, ਜੋ ਪਾਰਸ ਨਾ ਪਰਸੈ। ਦੇਵ ਸੰਸੇ ਗਾਂਠ ਨ ਛੂਟੈ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚੋਂ ਮਿਲ ਲੂਟੇ। ਰਹਾਉ। ਹਮ ਬੜ ਕਬ ਕੁਲੀਨ ਹਮ ਪੰਡਿਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਏ ਬੁੱਧ ਕਬਹਿ ਨਾ ਨਾਸੀ। ਕਹੋ ਰਵਿਦਾਸ ਸਬੇਨੀ ਸਮਝਸ, ਭੂਲ ਪਰੇ ਜੈਸੇ ਬੌਰੇ। ਮੋਹਿ ਆਧਾਰ ਨਾਮ ਨਰਾਇਣ, ਜੀਵਨ ਪ੍ਰਾਨ ਧਨ ਮੋਰੇ। ਗਾਏ ਗਾਏ ਅਬ ਕਾ ਕਹਿ ਗਾਉ, ਗਾਵਨਹਾਰ ਕੋ ਨਿਕਟ ਬਤਾਉ। ਟੇਕ। ਜਬ ਲਗ ਹੈ ਯਾ ਤਨ ਕੀ ਆਸਾ, ਤਬ ਲਗ ਕਰੇ ਪੁਕਾਰਾ। ਜਬ ਮਨ ਮਿਲਿਓ ਆਸ ਨਹਿ ਤਨ ਕੀ, ਤਬ ਕੋ ਗਾਵਣ ਹਾਰਾ। ਜਬ ਲਗ ਨਦੀ ਨਾ ਸਮੁੰਦ ਸਮਾਵੈ, ਤਬ ਲਗ ਬੜੇ ਹੰਕਾਰਾ। ਜਬ ਮਨ ਮਿਲਿਓ RAM ਸਾਗਰ ਸੋ, ਤਬ ਯਹ ਮਿਟੀ ਪੁਕਾਰਾ। ਜਬ ਲਗ ਭਗਤ ਮੁਕਤ ਕੀ ਆਸਾ, ਪਰਮ ਤਤ ਸੁਣ ਗਾਵੈ। ਜਹਾਂ ਜਹਾਂ ਆਸ ਧਰਤ ਹੈ ਯਹ ਮਨ, ਤਹਾਂ ਤਹਾਂ ਕਛੁ ਨ ਪਾਵੈ। ਛਾਡੇ ਆਸ ਨਿਰਾਸ ਪਰਮ ਪਦ, ਤਬ ਸੁਖ ਸਤ ਕਰ ਹੋਈ। ਕਹਿ ਰਵਿਦਾਸ ਜਾਸੂ ਔਰ ਕਹਿਤ ਹੈ, ਪਰਮ ਤਤ ਅਬ ਸੋਈ।
ਸੋਈ। ਐਸੋ ਕਛੁ ਅਨੁਭਉ ਕਹਿਤ ਨ ਆਵੈ, ਸਾਹਿਬ ਮਿਲੇ ਤੋ ਕੋ ਬਿਗਰਾਵੈ। ਟੇਕ। ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰਿ ਅਪਨੋ ਜਿਨ ਜਾਣਾ। ਸਾਖੀ ਨਹਿ ਔਰ ਕੋਈ ਦੂਸਰ ਜਾਣਨ ਹਾਰ ਸਿਆਣਾ। ਬਾਜੀਗਰ ਸੋ ਰਚ ਰਹੀਏ ਬਾਜੀ, ਕਾ ਮਰਮ ਨ ਜਾਣਾ। ਬਾਜੀ ਝੂਠ ਸਾਚ ਬਾਜੀਗਰ ਜਾਣਾ ਮਨ ਪਤਿਆਨਾ। ਮਨ ਥਿਰ ਹੋਏ ਤੋ ਕੋਈ ਨਾ ਸੂਝੈ, ਜਾਣੇ ਜਾਣਨ ਹਾਰਾ। ਕਹਿ ਰਵਿਦਾਸ ਬਿਮਲ ਵਿਵੇਕ ਸੁਖ, ਸਹਿਜ ਸਰੂਪ ਸੰਭਾਰਾ। ਨਰਹਰ ਚੰਚਲ ਹੈ ਮਤ ਮੋਰੀ, ਕੈਸੇ ਭਗਤ ਕਰੂੰ ਮੈਂ ਤੋਰੀ। ਟੇਕ। ਤੂੰ ਮੈਂ ਦੇਖੇ ਮੈਂ ਤੋਹਿ ਦੇਖੂੰ, ਪ੍ਰੀਤ ਪਰਸਪਰ ਹੋਈ। ਤੂੰ ਮੋਹਿ ਦੇਖੈ ਹਉ ਤੋਹਿ ਨਾ ਦੇਖੂੰ, ਇਹ ਮਤ ਸਭ ਬੁੱਧ ਕੋਈ। ਸਭ ਘਟ ਅੰਤਰ ਰਸਮ ਨਿਰੰਤਰ, ਮੈਂ ਦੇਖਤ ਹੂੰ ਨਹੀਂ ਜਾਣਾ। ਗੁਣ ਸਭ ਤੋਰ ਮੋਰ ਸਭ ਔਗੁਣ, ਕ੍ਰਿਤ ਉਪਕਾਰ ਨਾ ਮਾਨਾ। ਮੈਂ ਤੋ ਤੋਰ ਮੋਰੀ ਅਸਮਝਸ, ਕੈਸੇ ਕਰ ਨਿਸਤਾਰਾ। ਕਹਿ ਰਵਿਦਾਸ ਮਾਧੋ ਕਰੁਣਾ ਮੈਂ, ਜੈ ਜੈ ਜਗਤ ਆਧਾਰਾ। ਤਬ ਰਾਮ ਨਾਮ ਕਹਿ ਗਾਵੇਗਾ, ਰੰਕਾਰ ਹਤ ਸਭ ਹਨ ਮੈਂ ਅੰਤਰ ਮੇਲ ਮਿਲਾਵੇਗਾ। ਟੇਕ। ਲੋਹਾ ਕੰਚਨ ਸਮ ਕਰ ਦੇਖੈ, ਭੇਦ ਕਾ ਭੇਦ ਸਮਾਵੇਗਾ। ਜੋ ਸੁਖ ਹੋਵੈ ਪਾਰਸ ਕੇ ਪਰਸੈ, ਸੋ ਸੁਖ ਵਾਕੋ ਆਵੇਗਾ। ਗੁਰ ਪ੍ਰਸਾਦ ਭਈ ਅਨਪੈ, ਮਤ ਵਿਸ਼ ਅੰਮ੍ਰਿਤ ਸਮ ਧਿਆਵੇਗਾ। ਕਹਿ ਰਵਿਦਾਸ ਮੇਟ ਆਪਾ ਪਰ, ਤਬ ਵਾ ਠੌਰਹਿ ਪਾਵੇਗਾ। ਰਾਗ ਮਾਰੂ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ ਰਾਉ। ਜਾ ਕੀ ਸੋ ਜਗਤ ਕੋ ਲਾਗੇ, ਤਾ ਪਰ ਤੂੰ ਹੀ ਟਰੇ। ਨੀਚ ਹੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੇ। ਪੀਆ ਰਾਮ ਰਸ ਪੀਆ ਰੇ। ਟੇਕ। ਪਰ ਪਰ ਦੇਵੈ ਸੁਰਤ ਕਲਾਲੀ, ਦਰਿਆ ਦਰਿਆ ਪੀਨਾ ਰੇ। ਪੀਵਤ ਪੀਵਤੋ ਆਪਾ ਜਗ ਭੁੱਲਾ, ਹਰ ਰਸ ਮਾਹੇ ਬੋਰਾਨਾ ਰੇ। ਦਰ ਘਰ ਵਿਸਰ ਗਿਓ ਰਵਿਦਾਸਾ, ਉਨ ਮਨ ਸਦਮਤ ਵਾਰੀ ਰੇ। ਪਲ ਪਲ ਪ੍ਰੇਮ ਪਿਆਲਾ ਝਾਲੈ, ਛੁਟੇ ਨਹੀਂ ਖੁਮਾਰੀ ਰੇ। ਰਾਗ ਕੇਦਾਰਾ। ਖਟ ਕਰਮ ਕੁਲ ਸੰਯੁਕਤ ਹੈ, ਹਰ ਭਗਤ ਹਿਰਦੇ ਨਾਹੀ। ਚਰਨਾਰ ਬਿੰਦ ਨਾ ਕਥਾ ਪਾਵੈ, ਸੋ ਪੁੱਤਲ ਸਮਾਨ। ਰੇ ਚਿਤ ਚੇਤੇ ਚੇਤ ਅਚੇਤ, ਕਾਹੇ ਨਾ ਵਾਲਮੀਕ ਦੇਖ। ਕਿਸ ਜਾਤ ਤੇ ਕੇ ਪਦ ਅਮਰਿਓ, ਰਾਮ ਭਗਤ ਵਿਸ਼ੇਖ। ਰਹਾਉ। ਸਵਾਨ ਸਤਰ ਅਜਾ ਸਭ ਤੇ, ਕ੍ਰਿਸ਼ਨ ਲਾਵੈ ਹੇਤ। ਲੋਕ ਬਪੁਰਾ ਕਿਆ ਸਰਾਹੇ, ਤੀਨ ਲੋਕ ਪ੍ਰਵੇਸ਼। ਅਜਾਮਲ ਪਿੰਗਲਾ ਲੁਬਧ ਕੂੰਚਰ, ਗਏ ਹਰ ਕੇ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰਹਿ ਰਵਿਦਾਸ। ਰਾਗ ਮਲਾਰ। ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰਨ, ਹਿਰਦੇ RAM Gobind ਗੁਣ ਸਾਰਨ। ਰਹਾਉ। ਸੁਰਸਰੀ ਸਲਲ ਕਿਰਤ ਬਰੋਨੀ ਰੇ, ਸੰਤ ਜਨ ਕਰਤ ਨਹੀਂ ਪਾਨਨ। ਸੁਰਾ ਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨਹੀਂ ਹੋਏ ਅਨ। ਤਰ ਤਾਰੇ ਅਪਵਿੱਤਰ ਕਰ ਮਾਨੀਏ, ਜੈਸੇ ਕਾਗਰਾ ਕਰਤ ਵਿਚਾਰਨ। ਭਗਤ ਭਗਵਤ ਲਿਖੀਏ ਤਹ ਉਪਰੇ, ਪੂਜੀਏ ਕਰ ਨਮਸਕਾਰਨ। ਮੇਰੀ ਜਾਤ ਕੁਟ ਬਾਂਡਲਾ ਢੋਰ ਟਵੰਤਾ, ਨਿਤ ਹੀ ਬਰਾਰ ਸਿਆਸ ਪਾਸਾ। ਅਬ ਬਿਪਰ ਪ੍ਰਧਾਨ ਤੇ ਕਰੇ ਡੰਡੋ, ਤੇਰੇ ਨਾਮ ਸਰਣਾਏ ਰਵਿਦਾਸ ਦਾਸਾ। ਰਾਗ ਸਾਰੰਗ। ਚੱਲ ਮਨ ਹਰ ਚਟਸਾਲ ਪੜਾਉ ਟੇਕ, ਗੁਰ ਕੀ ਸਾਟ ਗਿਆਨ ਕਾ ਅਕਸ਼ਰ ਬਿਸਰੇ ਤੋ ਸਹਿ ਸਮਾਦ ਲਗਾਉ। ਪ੍ਰੇਮ ਪਾਟੀ ਸੁਰਤ ਲੇਖਨੇ ਕਰੇ ਹੋਰਾ ਰਾਮ ਮਾਲਿਕ ਆਂਖ ਦਿਖਾਉ। ਯੇ ਵਿਦ ਮੁਕਤ ਭਏ ਸਨਕਾਦਿਕ, ਹਿਰਦੇ ਵਿਦਾਰ ਪ੍ਰਕਾਸ਼ ਦਿਖਾਉ। ਕਾਗਦ ਕਮਲ ਮਤ ਮਸ ਕਰ ਨਿਰਮਲ, ਬਿਨ ਰਸਨਾ ਨਿਸ ਦਿਨ ਗੁਣ ਗਾਉ। ਕਹਿ ਰਵਿਦਾਸ RAM ਜਪ ਭਾਈ, ਸੰਤ ਸਾਖ ਦੇ ਬਹੁਰ ਨ ਆਉ। ਰਾਗ ਕਾਨੜਾ ਦੋ ਪਾਦ। ਜਾ ਕੇ RAM ਜੀ ਤਨੀ, ਤਾ ਕੈ ਕਾਹੇ ਕੀ ਕਮੀ ਹੈ। ਮਨਸਾ ਕੋ ਨਾਥ ਮਨੋਰਥ, ਪੂਰਵੇ ਸੁਖ ਨਿਦਾਨ ਕੀ ਕਹਾਂ ਗਨੀ ਹੈ। ਕਵਨ ਕਾਜ ਕਿਰਪਨ ਕੀ ਮਾਇਆ, ਕਰਤ ਫਿਰਤ ਆਪਣੀ ਆਪਣੀ ਹੈ। ਖਾਈ ਨਾ ਸਕੈ ਖਰਚ ਨਹੀਂ ਜਾਵੇ, ਜਿਉ ਭਿੰਗ ਸਿਰ ਰਹਿਤ ਮਨੀ ਹੈ। ਜਾ ਕੀ ਰਾਸ ਥਾਵਰ ਨਹੀਂ ਆਵੇ, ਰਾਹ ਕਾ ਕੇਤ ਕੀ ਮੁਕਤ ਅਨੀ ਹੈ। ਰਖਵਾਰੇ ਕੋ ਚਕਰ ਸੁਦਰਸ਼ਨ, ਬਿਗਨ ਨਾ ਵਿਆਪੇ ਰੋਕਸ਼ਨੀ ਹੈ। ਸ਼ਿਵ ਸਨਕਾਦਿਕ ਪਾਰ ਨਾ ਪਾਵੈ, ਮੈਂ ਬਪੁਰੇ ਕੀ ਕੌਣ ਗਿਣੀ ਹੈ। ਜਾ ਕੀ ਪ੍ਰੀਤ ਨਿਰੰਤਰ ਹਰ ਸੋ, ਕਹਿ ਰਵਿਦਾਸ ਤਾ ਕੀ ਸਦਾ ਬਨੀ ਹੈ। ਸ਼ਿਵ ਸਨਕਾਦਿਕ ਪਾਰ ਨਾ ਪਾਵੈ, ਮੈਂ ਬਪੁਰੇ ਕੀ ਕੌਣ ਗਿਣੀਐ। ਜਾ ਕੀ ਪ੍ਰੀਤ ਨਿਰੰਤਰ ਹਰ ਸੋ, ਕਹਿ ਰਵਿਦਾਸ ਤਾ ਕੀ ਸਦਾ ਬਨੀ ਹੈ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਹਰ ਸੋ ਹੀਰਾ ਛਾੜ ਕੇ ਰਹੇ ਆਨ ਕੀ ਆਸ। ਤੇ ਨਰ ਦੋਜਕ ਜਾਏਂਗੇ, ਸਤ ਭਾਖੈ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਛੋੜ ਬੜੇ ਸਭ ਸਮ ਵਸੈ, ਰਵਿਦਾਸ ਰਹੇ ਪ੍ਰਸੰਨ। ਰਾਗ ਧਨਾਸਰੀ ਆਰਤੀ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਰਹਾਉ। ਨਾਮ ਤੇਰੋ ਆਸਨੋ, ਨਾਮ ਤੇਰੋ ਰਸਾ, ਨਾਮ ਤੇਰਾ ਕੇਸਰੋ ਲੈ ਛਟਕਾਰੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਘਸ ਜਪੇ ਨਾਮ ਲੈ ਤੁਝਹਿ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ 18 ਸਗਲ ਜਠਾਰੇ। ਤੇਰੋ ਕੀਆ ਤੁਝੇ ਕੀਆ ਅਰਪੋ, ਨਾਮ ਤੇਰਾ ਤੂੰ ਹੀ ਚਵਰ ਟਲਾਰੇ। 10 68 ਸਾਢੇ ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ। ਜਪੋ ਜੀ ਸਤਨਾਮ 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 ਜੀਓ। ਜੈ ਗੁਰੂਦੇਵ, ਧੰਨ ਗੁਰੂਦੇਵ ਜੀ।